ਕਰਾਂਗੇ ਅਧਿਆਪਕਾਂ ਦੀ ਨਵੀਂ ਭਰਤੀ ਦਸ ਹਜ਼ਾਰ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਵੀ ਦੋ ਮਾਰਚ ਨੂੰ ਪਿੱਛੇ ਇੱਕ ਪ੍ਰੋਟੈਸਟ ਰੱਖਿਆ ਗਿਆ ਸੀ master cadre ਬੇਰੁਜ਼ਗਾਰ ਯੂਨੀਅਨ ਵੱਲੋਂ। ਉਸ ਪ੍ਰੋਟੈਸਟ ਵਾਸਤੇ ਜਦੋਂ ਪ੍ਰੋਟੈਸਟ ਦਿੱਤਾ ਗਿਆ, ਉੱਥੇ ਕਾਫੀ ਸਟੂਡੈਂਟ ਪਹੁੰਚੇ, ਠੀਕ ਹੈ। ਜਿੰਨੇ ਵੀ ਸਟੂਡੈਂਟ ਪਹੁੰਚੇ ਤਾਂ ਉਹਨਾਂ ਨੂੰ ਉੱਥੇ ਕੀ ਕੀਤਾ ਗਿਆ ਵੀ ਇੱਕ ਪੰਜ ਮਾਰਚ ਦੀ ਫਿਰ ਮੀਟਿੰਗ ਦਿੱਤੀ ਗਈ, ਠੀਕ ਹੈ। ਪੰਜ ਮਾਰਚ ਦੀ ਮੀਟਿੰਗ ਤੋਂ ਪਹਿਲਾਂ, ਭਾਵ ਜਿਹੜਾ ਦੋ ਮਾਰਚ ਦਾ ਪ੍ਰੋਟੈਸਟ ਸੀ ਉਸ ਤੋਂ ਪਹਿਲਾਂ ਇੱਕ ਨਿਊਜ਼ ਜਿਹੜੀ ਵੱਖ-ਵੱਖ YouTube ਚੈਨਲਾਂ 'ਤੇ ਤੁਹਾਨੂੰ ਦੇਖਣ ਨੂੰ ਮਿਲੀ ਸੀ ਅ, ਅਕੈਡਮੀਆਂ ਦੇ ਰਾਹੀਂ ਕਿ ਦਸ ਹਜ਼ਾਰ master cadre ਦੀ ਭਰਤੀ ਆ ਰਹੀ ਹੈ। ਕਿੰਨੀ ਆ ਰਹੀ ਹੈ? ਦਸ ਹਜ਼ਾਰ। ਤੇ ਉਹਨਾਂ ਨੇ ਦੋ ਮਾਰਚ ਤੋਂ ਪ੍ਰੋਟੈਸਟ ਤੋਂ ਬਾਅਦ ਪੰਜ ਤਰੀਕ ਨੂੰ ਕੀ ਦਿੱਤਾ ਸੀ ਵੀ ਮੀਟਿੰਗ ਕਰਨ ਦਾ ਸਮਾਂ ਦਿੱਤਾ ਸੀ ਵੀ ਦਸ ਹਜ਼ਾਰ ਭਰਤੀ ਲੈ ਜਾਓ ਆ ਕੇ, ਹਨਾ? ਆਹੀ ਸੀ ਨਾ ਗੱਲ। ਪਰ ਨਹੀਂ ਬਈ, ਉਹ ਦਸ ਹਜ਼ਾਰ ਭਰਤੀ ਤਾਂ ਦੂਰ ਦੀ ਗੱਲ ਹੈ, ਉਹ ਪੰਜ ਮਾਰਚ ਵਾਲੀ ਮੀਟਿੰਗ ਕਰਨ ਤੋਂ ਭੱਜ ਗਈ ਐਜੂਕੇਸ਼ਨ ਡਿਪਾਰਟਮੈਂਟ। ਜਿਹੜਾ ਸੰਗਰੂਰ 'ਚ ਡਿਪਾ ਮਤਲਬ ਧਰਨਾ ਹੋਇਆ ਸੀ, ਉਸ ਤੋਂ ਬਾਅਦ ਉਹਨਾਂ ਨੇ ਪੰਜ ਮਾਰਚ ਦੇ ਮੀਟਿੰਗ ਦਾ ਲਾਰਾ ਲਾਇਆ ਸੀ, ਪਰ ਭਰਤੀ ਦਸ ਹਜ਼ਾਰ ਨਹੀਂ ਆਈ। ਸੱਚ ਤਾਂ ਇਹ ਆ, ਠੀਕ ਹੈ। ਇਸ ਲਈ ਵੀ ਧਿਆਨ ਦਿਓ ਥੋੜ੍ਹਾ ਜਿਹਾ, ਭਰਤੀ ਆਊਗੀ, ਇਸੇ ਸਾਲ 'ਚ ਹੀ ਆਊਗੀ, ਬਟ ਸਾਨੂੰ ਮਿਹਨਤ ਕਰਨੀ ਪੈਣੀ ਹੈ, ਜਲਦੀ ਭਰਤੀ ਲੈ ਕੇ ਆਉਣੀ ਹੈ। ਜੇ ਦਸ ਹਜ਼ਾਰ ਹੀ ਲੈ ਕੇ ਆਉਣੀ ਆ, ਠੀਕ ਹੈ, ਨਹੀਂ ਤਾਂ ਪੰਜ ਸੌ ਤਾਂ ਇਹ ਜੇ ਕੱਲ੍ਹ ਲੈ ਲਓ ਤਾਂ ਪਰਸੋਂ ਲੈ ਲਓ। ਜੇ ਦਸ ਹਜ਼ਾਰ ਹੀ ਲੈ ਕੇ ਆਉਣੀ ਹੈ ਤਾਂ ਤੇਈ ਮਾਰਚ ਨੂੰ ਦੁਬਾਰਾ ਇਕੱਠੇ ਹੋ ਜਾਓ ਵੀ ਤੇਈ ਮਾਰਚ ਨੂੰ ਦੁਬਾਰਾ ਇਕੱਠੇ ਹੋ ਜਾਓ। ਦੁਬਾਰਾ ਤੇਈ ਮਾਰਚ ਨੂੰ ਪ੍ਰੋਟੈਸਟ ਜਿਹੜਾ ਕੀਤਾ ਜਾਣਾ, ਉਹ ਪ੍ਰੋਟੈਸਟ ਕਿੱਥੇ ਕੀਤਾ ਜਾਣਾ ਉਹਦੀ ਹਜੇ ਲੋਕੇਸ਼ਨ ਤੁਹਾਨੂੰ ਜਲਦੀ ਦੱਸ ਦਿੱਤੀ ਜਾਏਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪ੍ਰੋਟੈਸਟ ਤੋਂ ਬਿਨਾਂ ਕੁਝ ਵੀ ਨਹੀਂ ਹੈ ਪੱਲੇ ਪੈਣਾ ਵੀ, ਠੀਕ ਆ। ਪਚਵੰਜਾ ਪਰਸੈਂਟ ਰੱਦ ਕਰਾਉਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਪ੍ਰੋਟੈਸਟ ਦੇ ਵਿੱਚ ਹੀ ਜੁੜਨਾ ਪੈਣਾ। ਵੱਡੀ ਗਿਣਤੀ 'ਚ ਐਸ ਐਸ ਟੀ ਪੰਜਾਬੀ ਦੀਆਂ ਪੋਸਟਾਂ ਲੈਣਾ ਚਾਹੁੰਦੇ ਹੋ ਜਿਹੜੀਆਂ ਪਿਛਲੇ ਸਮੇਂ 'ਚ ਨਹੀਂ ਆਣੀਆਂ ਆਈਆਂ, ਠੀਕ ਹੈ, ਜਾਂ ਹੋਰ ਵੀ ਤੁਸੀਂ ਸਬਜੈਕਟਾਂ ਵਾਲੇ ਆਪਣੀਆਂ ਪੋਸਟਾਂ ਜਲਦੀ ਲੈਣਾ ਚਾਹੁੰਦੇ ਹੋ, ਤਾਂ ਆਪਾਂ ਓਵਰੇਜ ਨਾ ਹੋਈਏ ਤਾਂ ਤੁਸੀਂ ਬਈ ਹੁਣ ਜਿਹੜਾ ਅਗਲਾ ਨੈਕਸਟ ਜਿਹੜੀ ਯੂਨੀਅਨ ਵੱਲੋਂ ਕਾਰਵਾਈ ਹੋਣੀ ਹੈ, ਤੇਈ ਮਾਰਚ ਨੂੰ ਪ੍ਰੋਟੈਸਟ ਦਿੱਤਾ ਜਾਣਾ, ਉਸ ਦੇ ਵਿੱਚ ਤੁਸੀਂ ਹਾਜ਼ਰ ਹੋਣਾ, ਠੀਕ ਹੈ। ਸੋ ਉਸ ਦੀ ਜਲਦੀ ਤੁਹਾਨੂੰ ਡੇਟ ਅਨਾਉਂਸ ਕਰ ਦਿੱਤੀ ਹੈਗੀ। ਇਸ ਤੋਂ ਇਲਾਵਾ ਤੁਸੀਂ master cadre ਦੀ ਤਿਆਰੀ ਕਰ ਰਹੇ ਹੋ ਤੇ ਤਿਆਰੀ ਵਾਸਤੇ ਆਪਣੇ ਫਰੈਸ਼ ਬੈਚ ਵੀ ਜਿਹੜੇ ਚੱਲ ਰਹੇ ਨੇ। master cadre S S T ਤੇ ਪੰਜਾਬੀ ਦੀ ਤਿਆਰੀ ਵਾਸਤੇ ਤੁਸੀਂ ਆਪਣੇ ਆਪ ਫਰੈਸ਼ ਬੈਚ ਲੈ ਸਕਦੇ ਹੋ, ਜਿਹਦੇ ਤੇ ਅਠਵੰਜਾ ਪਰਸੈਂਟ ਆਫ ਆ ਵੀ, ਠੀਕ ਹੈ। ਐਸ ਐਸ ਟੀ ਦਾ ਤੁਸੀਂ ਫੁੱਲ ਕੋਰਸ ਲੈ ਸਕਦੇ ਹੋ, ਜਿਹਤੇ ਹਿਸਟਰੀ ਪੋਲੀਟੀਕਲ ਦਾ ਕੰਬੀਨੇਸ਼ਨ ਰਹੂਗਾ। ਤੇ ਉਸ ਤੋਂ ਇਲਾਵਾ ਪੰਜਾਬੀ master cadre ਦੀ ਤਿਆਰੀ ਵਾਸਤੇ ਤੁਸੀਂ ਇਹ ਜਿਹੜਾ ਕੋਰਸ ਲੈ ਸਕਦੇ ਹੋ, ਇਹਦੇ ਵਿੱਚ Punjabi master cadre according to syllabus ਸਾਰਾ ਕੁਝ ਤੁਹਾਨੂੰ ਇੱਥੇ video lecture, theory notes, P D F notes, M C Q notes, mock test, P Y Q ਸਭ ਕੁਝ ਤੁਹਾਨੂੰ ਪ੍ਰੋਵਾਈਡ ਹੋਊਗਾ। ਦੋਨੇ ਕੋਰਸ ਤੁਸੀਂ ਜੇ ਲੈਣੇ ਹੈਗੇ ਤੁਹਾਨੂੰ ਇਹ ਇਹਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਡਿਸਕਾਊਂਟ ਦਿੱਤਾ ਜਾਏਗਾ, ਠੀਕ ਹੈ। ਤੁਸੀਂ ਇੱਕ ਕੋਰਸ ਲੈਂਦੇ ਹੋ ਤਾਂ ਤੁਹਾਨੂੰ ਇਹ 'ਤੇ ਆਫਰ ਚੱਲ ਰਿਹਾ, ਤੁਹਾਨੂੰ ਪੰਜ ਸੌ ਦਾ ਡਿਸਕਾਊਂਟ ਦਿੱਤਾ ਜਾਊਗਾ, ਠੀਕ ਹੈ। ਤਾਂ ਇਹ ਕੋਰਸ ਤੁਸੀਂ ਬਾਏ ਕਰ ਸਕਦੇ ਹੋ। ਇਹ ਕੋਰਸ ਤੁਹਾਨੂੰ ਕਿੱਥੇ ਮਿਲਣਗੇ? ਆਪਣੇ ਐਪ ਦਾ ਨਾਮ ਆ ਵੀ ਐਮ ਐਸ ਡਬਲਯੂ ਸਟੱਡੀ, ਠੀਕ ਹੈ। M S W study app ਨੂੰ ਡਾਊਨਲੋਡ ਕਰ ਲਓ ਪਲੇ ਸਟੋਰ ਦੇ ਵਿੱਚ ਜਾ ਕੇ, ਉੱਥੇ ਤੁਹਾਨੂੰ ਇਹ ਕੋਰਸ ਮਿਲ ਜਾਣਗੇ, ਠੀਕ ਹੈ। ਇਸ ਤੋਂ ਇਲਾਵਾ ਜ਼ਿਆਦਾ ਜਾਣਕਾਰੀ ਲਈ ਨੰਬਰ ਹੋਊਗਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਠੀਕ ਹੈ ਵੀ। ਜੇਕਰ ਤੁਸੀਂ ਵੱਡੀ ਗਿਣਤੀ 'ਚ ਭਰਤੀ ਚਾਹੁੰਦੇ ਹੋ ਤਾਂ ਤੇਈ ਮਾਰਚ ਦੇ ਅਗਲੇ ਪ੍ਰੋਟੈਸਟ ਲਈ ਤਿਆਰ ਰਹੋ ਤੇ ਤਿਆਰੀ ਆਪਾਂ ਤੁਹਾਨੂੰ ਕਰਵਾਉਂਦੇ ਰਹਾਂਗੇ ਵੀ। YouTube ਤੇ ਤੁਸੀਂ ਆਪਣੀਆਂ ਜਿਹੜੀਆਂ ਐਮਸੀਕਿਊ ਕਲਾਸਾਂ ਡੇਲੀ ਦੇਖ ਸਕਦੇ ਹੋ, ਤਿੰਨ ਵਜੇ ਦੁਪਹਿਰ S S T ਦੀ ਤੇ ਰਾਤੀ ਅੱਠ ਵਜੇ ਜਿਹੜੀ ਆਪਣੀ ਪੰਜਾਬੀ master cadre ਦੀ ਚੱਲਦੀ ਆ। ਪਰ ਜੇ ਤੁਸੀਂ ਥਿਉਰੀ ਲੈਣਾ ਚਾਹੁੰਦੇ ਹੋ, ਕਨਸੈਪਟ ਵਾਈਜ਼ ਸਾਰਾ ਸਿਲੇਬਸ ਕੰਪਲੀਟ ਕਰਨਾ ਚਾਹੁੰਦੇ ਹੋ, ਤਾਂ ਇਹ ਕੋਰਸ ਤੁਸੀਂ ਆਪਣੇ ਬਾਏ ਕਰ ਸਕਦੇ ਹੋ, ਠੀਕ ਹੈ ਵੀ। ਕਿਹੜਾ ਆਪਣਾ ਐਪ ਹੈਗਾ? M S W study. ਉਸ ਐਪ ਤੇ ਤੁਹਾਨੂੰ ਕੋਰਸ ਇਹ ਦੋਨੋਂ ਹੀ ਪ੍ਰੋਵਾਈਡ ਹੋ ਜਾਣਗੇ, S S T master cadre ਦਾ ਕੰਪਲੀਟ ਤੇ ਪੰਜਾਬੀ master cadre ਦਾ। ਸੋ ਤੇਈ ਮਾਰਚ ਨੂੰ ਰੈਡੀ ਰਹੋ ਦੁਬਾਰਾ ਤੋਂ ਵੱਡੀ ਗਿਣਤੀ 'ਚ ਭਰਤੀ ਵਾਸਤੇ ਤੇ ਪਚਵੰਜਾ ਪਰਸੈਂਟ ਨੂੰ ਰੱਦ ਕਰਵਾਉਣ ਵਾਸਤੇ। ਧੰਨਵਾਦ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ।